ਵੀਰੇ, ਕਿਹੜਾ ਪਿੰਡ ਹੈਗਾ ਤੇ ਇਸ ਟਾਈਮ ਪਾਣੀ ਦੇ ਕੀ ਹਾਲਾਤ ਨੇ?
ਇਹ ਪਿੰਡ ਗੱਟੀ ਰਾਜੋਕੇ ਜੀ, ਮੈਂ ਸਾਬਕਾ ਸਰਪੰਚ ਹਾਂ ਜੀ ਪਿੰਡ ਗੱਟੀ ਰਾਜੋਕੇ ਬਲਵੀਰ ਸਿੰਘ ਜੀ। ਤੇ ਪਾਣੀ ਦੇ ਹਾਲਾਤ ਸਵੇਰੇ 2:30 ਵਜੇ ਤੋਂ ਯਾਨੀ ਕਿ ਕ੍ਰਾਸ ਕਰ ਚੁੱਕਿਆ ਸੀ ਤਾਰਾਂ ਨੂੰ, ਵੀ ਸਾਡੇ ਪਿੰਡ ਪਾਣੀ ਦਾ ਖੇਤਾਂ ਦੇ ਵਿੱਚ ਵੜਨਾ ਸ਼ੁਰੂ ਹੋ ਚੁੱਕਿਆ ਜੀ।
ਕਿੰਨਾ ਕੁ ਜਿਹੜੀ ਫਸਲ ਹੈ ਇਸ ਟਾਈਮ ਜਿਹੜੀ ਆ ਉਹ ਪਾਣੀ ਹੇਠ ਆ ਗਈ?
ਪਾਣੀ ਹੇਠ ਜਿਹੜੀ ਤਾਰਾਂ ਤੋਂ ਪਾਰ ਜਿਹੜੀ ਜ਼ਮੀਨ ਹੈ ਉਹ ਪਾਣੀ ਦੇ ਵਿੱਚ ਹਜੇ ਡੁੱਬੀਆਂ ਨਹੀਂ, ਪ੍ਰੋਪਰ ਪਾਣੀ ਕ੍ਰਾਸ ਕਰ ਚੁੱਕਾ ਜੀ, ਪਾਣੀ ਵਿੱਚ ਆ ਗਿਆ ਜ਼ਮੀਨਾਂ ਦੇ ਵਿੱਚ।
ਤੇ ਫਿਰ ਕੀ ਤੁਹਾਨੂੰ ਲੱਗਦਾ?
ਅੱਗੋਂ ਕੀ ਲੱਗਦਾ?
ਲੱਗਦਾ ਸਾਨੂੰ ਸ਼ੰਕਾ ਜੇ ਪਾਣੀ ਵਧਣ ਦੇ ਅਸਾਰ ਨੇ ਜੀ, ਪਾਣੀ ਹੋਰ ਵੱਧ ਸਕਦਾ ਜੀ। ਆਮ ਪਬਲਿਕ 'ਚ ਲੋਕਾਂ 'ਚ ਡਰ ਦਾ ਮਾਹੌਲ ਬਣਿਆ ਜੀ, ਪਾਣੀ ਫਿਰ ਨਾ ਅੱਗੇ ਤਰ੍ਹਾਂ 2023 ਤਰ੍ਹਾਂ ਵੱਧ ਜਾਵੇ ਪਾਣੀ।
ਜੇ ਵੱਧਦਾ ਤਾਂ ਫਿਰ ਕੋਈ ਪ੍ਰਸ਼ਾਸਨ ਦੇ ਇੰਤਜ਼ਾਮ ਵਗੈਰਾ ਜਾਂ ਕੁਛ?
ਹਜੇ ਤੱਕ ਤਾਂ ਫਿਲਹਾਲ ਕੋਈ ਪ੍ਰਸ਼ਾਸਨ ਦਾ ਇੰਤਜ਼ਾਮ ਨਹੀਂ, ਬਾਕੀ ਗੱਲਬਾਤ ਕਰਦੇ ਪ੍ਰਸ਼ਾਸਨ ਨਾਲ ਵੀ ਸਾਨੂੰ ਜਿਹੜੀ ਜ਼ਰੂਰਤ ਹੈ ਸਾਨੂੰ ਹੈਲਪ ਕੀਤੀ ਜਾਵੇ।
ਭਾਜੀ, ਕਿਹੜਾ ਪਿੰਡ ਹੈ ਤੇ ਕੀ ਹਾਲਾਤ ਨੇ ਇੱਥੇ ਪਾਣੀ ਦੇ ਜੀ?
ਜਿੱਥੇ ਆਪਾਂ ਖੜ੍ਹੇ ਪਿੰਡ ਗੱਟੀ ਰਾਜੋਕੇ ਏਰੀਆ ਤੇ ਪਾਕਿਸਤਾਨ ਦੇ ਹੱਦ ਦੇ ਨਾਲ ਲੱਗਦਾ, ਬਾਰਡਰ ਤੇ ਬਿਲਕੁਲ ਹੈ। ਤੇ ਜਿਹੜਾ ਇਹ ਏਰੀਆ ਇਸ ਟਾਈਮ ਤੇ ਪਾਣੀ ਦੇ ਹਾਲਾਤ ਦੇ ਚ ਤਾਂ ਖਰਾਬ ਹੀ ਲੱਗ ਰਿਹਾ ਜੋ ਵੇਖਣ ਨੂੰ ਸਾਨੂੰ।
ਕਿੰਨਾ ਕੁ ਪਾਣੀ ਆ ਗਿਆ, ਕਿੰਨੀ ਕੁ ਫਸਲ ਜਿਹੜੀ ਹੈ ਨੁਕਸਾਨ ਹੋਈ ਹੈ?
ਫਸਲ ਇਸ ਟਾਈਮ ਤੇ ਤਾਂ ਸਾਰੇ ਖੇਤਾਂ 'ਚ ਪਾਣੀ ਵੜਿਆ ਹੋਇਆ, ਪੂਰਾ ਉੱਤੋਂ ਤੱਕ ਨਹੀਂ ਭਰਿਆ ਤੇ ਬਾਕੀ ਖੇਤਾਂ ਦੇ ਵਿੱਚ ਪਾਣੀ ਸਾਰਿਆਂ 'ਚ ਕ੍ਰਾਸ ਹੋ ਚੁੱਕਿਆ ਜੀ।
ਤੇ ਕੀ ਲੱਗਦਾ ਹੈ ਕਿ ਇਹ ਪਾਣੀ ਵਧਣ ਦੀ ਸ਼ੰਕਾ ਹੈਗੀ ਹੈ?
ਪਾਣੀ ਤਾਂ ਪੂਰਾ ਲਗਾਤਾਰ ਵੱਧ ਹੀ ਰਿਹਾ, ਅੱਜ ਤਾਂ ਪੂਰਾ ਵੱਧ ਰਿਹਾ। ਇੱਧਰ ਵੀ ਤੇ ਪਰੇ ਉਹ ਕਾਲੂ ਵਾਲਾ ਉੱਧਰ ਗਏ ਸਵੇਰੇ, ਉੱਧਰ ਹੀ ਪਾਣੀ ਬਹੁਤ ਜ਼ਿਆਦਾ। ਉਹ ਤਾਂ ਉੱਥੇ ਪਾਣੀ ਦੇ ਸਾਰੀ ਢਾਹ ਲੱਗੀ ਹੋਈ, ਜ਼ਮੀਨਾਂ ਜਿਹੜੀਆਂ ਤਕਰੀਬਨ 70-80 ਏਕੜ ਦੇ ਵਿੱਚ ਜਿਹੜੀ ਜ਼ਮੀਨ ਹੈ ਪਾਣੀ ਦੇ ਵਿੱਚ ਮਿਲ ਗਈ ਹੈ।
ਕੋਈ ਪ੍ਰਸ਼ਾਸਨ ਵੱਲੋਂ ਮਿਲਿਆ ਤੁਹਾਨੂੰ ਮਦਦ ਦੀ?
ਖਾਲੀ ਗੱਟੇ ਵੇਖ ਕੇ ਆਏ ਅਸੀਂ, ਹੋਰ ਕੁਝ ਨਹੀਂ ਮਿਲਿਆ ਅਜੇ ਤੱਕ। ਕੋਈ ਲੇਬਰ ਨਰੇਗਾ ਵਾਲੀ ਵਿਹਲੀ ਬੈਠੀ ਸੀ, ਮਿੱਟੀ ਦੇ ਪ੍ਰਬੰਧ ਨਹੀਂ ਸੀ ਉਹਨਾਂ ਕੋਲ, ਤੇ ਉਹ ਜਿਹੜੇ ਉੱਥੇ ਢਾਹ ਉਵੇਂ ਪੂਰੀ ਜ਼ੋਰਾਂ ਤੇ ਲੱਗੀ ਹੈ।
ਇਹ ਹੁਣ ਜਿਹੜਾ ਪਾਣੀ ਹੈ ਇਹ ਕਿੱਥੋਂ ਆ ਰਿਹਾ ਤੇ ਕਿਵੇਂ ਤੁਹਾਡੇ ਖੇਤਾਂ 'ਚ ਵੜ ਰਿਹਾ?
ਇਹ ਸਤਲੁਜ ਦਾ ਹੀ, ਉੱਥੋਂ ਪਾਕਿਸਤਾਨ ਵੱਲੋਂ ਇਹ ਆਉਂਦਾ ਇੱਧਰ ਤੇ ਫਿਰ ਆਪਣੇ ਕ੍ਰਾਸ ਕਰਦਾ ਇੰਡੀਆ ਦੇ ਵਿੱਚ ਆ ਕੇ, ਤਾਂ ਸਾਹਮਣੇ ਬੰਨ ਖੜਾ, ਇੱਥੋਂ ਹੀ ਆ ਰਿਹਾ ਪਾਣੀ ਜੀ।
ਤੇ ਇੱਥੇ ਤਾਰ ਵੀ ਲੱਗੀ, ਫੈਂਸਿੰਗ ਲੱਗੀ ਹੈ।
ਹਾਂ, ਤਾਰ ਦੇ ਵਿੱਚੋਂ ਹੀ ਆ ਰਿਹਾ, ਤਾਰ ਕ੍ਰਾਸ ਕਰਕੇ ਜੀ, ਤੇ ਸਾਰਾ ਪਾਣੀ ਇੱਧਰ ਆ ਰਿਹਾ। ਹਾਲਾਤ ਮਾੜੇ ਹੀ ਨਜ਼ਰ ਆ ਰਹੇ ਨੇ ਸਾਨੂੰ, ਜਿਵੇਂ ਇਹ ਨਾ ਹੋਵੇ ਕਿ ਸਾਡੇ ਨਾਲ 2023 ਵਾਲੀ ਮਾਹੌਲ ਬਣੇ। ਸਾਨੂੰ ਤਾਂ ਇਸ ਏਰੀਏ ਦੇ ਵਿੱਚ ਸਾਡੇ ਨਾਲ ਗਰਦੌਰੀ ਵੀ ਨਹੀਂ ਗਈ, ਜਿਹੜਾ ਸਾਨੂੰ ਮੁਆਵਜ਼ਾ ਵੀ ਦਿੱਤਾ ਜਾਂਦਾ, ਅੱਗੇ ਮਿਲ ਜਾਂਦਾ ਸੀ, ਸਾਡੇ ਤੋਂ ਵੀ ਕਿਸੇ ਨੂੰ ਨਹੀਂ ਮਿਲਿਆ। ਤੇ ਅਜੇ ਤਾਂ ਸਾਡੇ 23 ਵਾਲਾ ਜਿਹੜਾ ਅਸੀਂ ਪਹਿਲਾ ਹਾਲਾਤ ਸਾਡੇ ਉੱਥੋਂ ਤੱਕ ਅਸੀਂ ਪਹੁੰਚ ਹੀ ਨਹੀਂ ਸਕੇ, 23 ਵਾਲੇ ਵਿੱਚ ਜਿਹੜੇ ਮਾਰ ਇੰਨੀ ਵੀ ਜ਼ਿਆਦਾ ਪਈ ਹੈ।
ਤੇ ਫਿਰ ਕੀ ਸਮਝਦੇ, ਕਿਵੇਂ ਦੇ ਪ੍ਰਬੰਧ ਹੋਣੇ ਚਾਹੀਦੇ ਆ?
ਪ੍ਰਬੰਧ ਹੋਣੇ ਤਾਂ ਸਰਕਾਰਾਂ 'ਤੇ ਹੀ ਡਿਪੈਂਡ ਹੈ ਜੀ, ਪਬਲਿਕ ਹੀ ਕਰ ਸਕਦੀ। ਸਰਕਾਰ ਨੂੰ ਪਤਾ ਹੀ ਹੈ ਜੋ ਕੁਛ ਹੋ ਰਿਹਾ, ਸਾਰੇ ਗੇੜੇ ਤੇ ਗੇੜਾ ਰੱਖਦੇ, ਪਰ ਕੀਤਾ ਅਜੇ ਤੱਕ ਕਿਸੇ ਕੁਛ ਵੀ ਨਹੀਂ। ਪਿਛਲੀ ਵਾਰੀ ਸਾਨੂੰ ਬੜੀ ਮਾਰ ਪਈ ਬਹੁਤ ਜ਼ਿਆਦਾ ਜੀ, ਕਿਸੇ ਨੂੰ 1 ਰੁਪਈਏ ਤੱਕ ਨਹੀਂ ਮਿਲਿਆ ਕੋਈ ਜਿਹੜਾ ਖਰਾਬਾ ਹੈ ਜੀ।
ਅੱਜ ਪਹਿਲਾ ਦਿਨ ਹੈ ਗੱਟੀ 'ਚ ਪਾਣੀ ਵੜਨ ਦਾ?
ਨਹੀਂ ਜੀ, ਇੱਧਰ ਪਹਿਲਾ ਦਿਨ ਹੈ, ਉਹ ਪਿੱਛੇ ਤਾਂ ਕਿੰਨੇ ਦਿਨ ਹਫ਼ਤਾ ਹੋ ਗਿਆ ਹੋਣਾ, ਤਕਰੀਬਨ ਹਫ਼ਤਾ ਹੋ ਗਿਆ ਲਗਾਤਾਰ ਪਾਣੀ ਚੱਲਿਆ ਜੀ। ਤੇ ਉਹ ਤਾਂ ਫਸਲਾਂ ਤਹਿਸ ਨਹਿਸ ਹੋਈਆਂ ਉੱਧਰ ਤਾਂ ਜੀ। ਕਾਲੂ ਵਾਲਾ ਜਿਹੜਾ ਪਰੇ ਉਹ ਕੰਮੇ ਵਾਲੇ ਝੁੱਗੇ ਹੋ ਗਏ, ਟੈਂਡੀ ਵਾਲੇ ਸਾਈਡ ਤੇ।
ਵੀਰੇ, ਕਿਹੜਾ ਪਿੰਡ ਹੈਗਾ ਤੇ ਇਸ ਟਾਈਮ ਪਾਣੀ ਦੇ ਕੀ ਹਾਲਾਤ ਨੇ?
ਇਹ ਪਿੰਡ ਗੱਟੀ ਰਾਜੋਕੇ ਜੀ, ਮੈਂ ਸਾਬਕਾ ਸਰਪੰਚ ਹਾਂ ਜੀ ਪਿੰਡ ਗੱਟੀ ਰਾਜੋਕੇ ਬਲਵੀਰ ਸਿੰਘ ਜੀ। ਤੇ ਪਾਣੀ ਦੇ ਹਾਲਾਤ ਸਵੇਰੇ 2:30 ਵਜੇ ਤੋਂ ਯਾਨੀ ਕਿ ਕ੍ਰਾਸ ਕਰ ਚੁੱਕਿਆ ਸੀ ਤਾਰਾਂ ਨੂੰ, ਵੀ ਸਾਡੇ ਪਿੰਡ ਪਾਣੀ ਦਾ ਖੇਤਾਂ ਦੇ ਵਿੱਚ ਵੜਨਾ ਸ਼ੁਰੂ ਹੋ ਚੁੱਕਿਆ ਜੀ।
ਕਿੰਨਾ ਕੁ ਜਿਹੜੀ ਫਸਲ ਹੈ ਇਸ ਟਾਈਮ ਜਿਹੜੀ ਆ ਉਹ ਪਾਣੀ ਹੇਠ ਆ ਗਈ?
ਪਾਣੀ ਹੇਠ ਜਿਹੜੀ ਤਾਰਾਂ ਤੋਂ ਪਾਰ ਜਿਹੜੀ ਜ਼ਮੀਨ ਹੈ ਉਹ ਪਾਣੀ ਦੇ ਵਿੱਚ ਹਜੇ ਡੁੱਬੀਆਂ ਨਹੀਂ, ਪ੍ਰੋਪਰ ਪਾਣੀ ਕ੍ਰਾਸ ਕਰ ਚੁੱਕਾ ਜੀ, ਪਾਣੀ ਵਿੱਚ ਆ ਗਿਆ ਜ਼ਮੀਨਾਂ ਦੇ ਵਿੱਚ।
ਤੇ ਫਿਰ ਕੀ ਤੁਹਾਨੂੰ ਲੱਗਦਾ?
ਅੱਗੋਂ ਕੀ ਲੱਗਦਾ?
ਲੱਗਦਾ ਸਾਨੂੰ ਸ਼ੰਕਾ ਜੇ ਪਾਣੀ ਵਧਣ ਦੇ ਅਸਾਰ ਨੇ ਜੀ, ਪਾਣੀ ਹੋਰ ਵੱਧ ਸਕਦਾ ਜੀ। ਆਮ ਪਬਲਿਕ 'ਚ ਲੋਕਾਂ 'ਚ ਡਰ ਦਾ ਮਾਹੌਲ ਬਣਿਆ ਜੀ, ਪਾਣੀ ਫਿਰ ਨਾ ਅੱਗੇ ਤਰ੍ਹਾਂ 2023 ਤਰ੍ਹਾਂ ਵੱਧ ਜਾਵੇ ਪਾਣੀ।
ਜੇ ਵੱਧਦਾ ਤੇ ਫਿਰ ਕੋਈ ਪ੍ਰਸ਼ਾਸਨ ਦੇ ਇੰਤਜ਼ਾਮ ਵਗੈਰਾ ਜਾਂ ਕੁਛ?
ਹਜੇ ਤੱਕ ਤਾਂ ਫਿਲਹਾਲ ਕੋਈ ਪ੍ਰਸ਼ਾਸਨ ਦਾ ਇੰਤਜ਼ਾਮ ਨਹੀਂ, ਬਾਕੀ ਗੱਲਬਾਤ ਕਰਦੇ ਪ੍ਰਸ਼ਾਸਨ ਨਾਲ ਵੀ ਸਾਨੂੰ ਜਿਹੜੀ ਜ਼ਰੂਰਤ ਹੈ ਸਾਨੂੰ ਹੈਲਪ ਕੀਤੀ ਜਾਵੇ।
ਭਾਜੀ, ਕਿਹੜਾ ਪਿੰਡ ਹੈ ਤੇ ਕੀ ਹਾਲਾਤ ਨੇ ਇੱਥੇ ਪਾਣੀ ਦੇ ਜੀ?
ਜਿੱਥੇ ਆਪਾਂ ਖੜ੍ਹੇ ਪਿੰਡ ਗੱਟੀ ਰਾਜੋਕੇ ਏਰੀਆ ਤੇ ਪਾਕਿਸਤਾਨ ਦੇ ਹੱਦ ਦੇ ਨਾਲ ਲੱਗਦਾ, ਬਾਰਡਰ ਤੇ ਬਿਲਕੁਲ ਹੈ। ਤੇ ਜਿਹੜਾ ਇਹ ਏਰੀਆ ਇਸ ਟਾਈਮ ਤੇ ਪਾਣੀ ਦੇ ਹਾਲਾਤ ਦੇ ਵਿੱਚ ਤਾਂ ਖਰਾਬ ਹੀ ਲੱਗ ਰਿਹਾ ਜੋ ਵੇਖਣ ਨੂੰ ਸਾਨੂੰ।
ਕਿੰਨਾ ਕੁ ਪਾਣੀ ਆ ਗਿਆ, ਕਿੰਨੀ ਕੁ ਫਸਲ ਜਿਹੜੀ ਹੈ ਨੁਕਸਾਨ ਹੋਈ ਹੈ?
ਫਸਲ ਇਸ ਟਾਈਮ ਤੇ ਤਾਂ ਸਾਰੇ ਖੇਤਾਂ 'ਚ ਪਾਣੀ ਵੜਿਆ ਹੋਇਆ, ਪੂਰਾ ਉੱਤੋਂ ਤੱਕ ਨਹੀਂ ਭਰਿਆ ਤੇ ਬਾਕੀ ਖੇਤਾਂ ਦੇ ਵਿੱਚ ਪਾਣੀ ਸਾਰਿਆਂ 'ਚ ਕ੍ਰਾਸ ਹੋ ਚੁੱਕਿਆ ਜੀ।
ਤੇ ਕੀ ਲੱਗਦਾ ਹੈ ਕਿ ਇਹ ਪਾਣੀ ਵਧਣ ਦੀ ਸ਼ੰਕਾ ਹੈਗੀ ਹੈ?
ਪਾਣੀ ਤਾਂ ਪੂਰਾ ਲਗਾਤਾਰ ਵੱਧ ਹੀ ਰਿਹਾ, ਅੱਜ ਤਾਂ ਪੂਰਾ ਵੱਧ ਰਿਹਾ। ਇੱਧਰ ਵੀ ਤੇ ਪਰੇ ਉਹ ਕਾਲੂ ਵਾਲਾ ਉੱਧਰ ਗਏ ਸਵੇਰੇ, ਉੱਧਰ ਹੀ ਪਾਣੀ ਬਹੁਤ ਜ਼ਿਆਦਾ। ਉਹ ਤਾਂ ਉੱਥੇ ਪਾਣੀ ਦੇ ਸਾਰੀ ਢਾਹ ਲੱਗੀ ਹੋਈ, ਜ਼ਮੀਨਾਂ ਜਿਹੜੀਆਂ ਤਕਰੀਬਨ 70-80 ਏਕੜ ਦੇ ਵਿੱਚ ਜਿਹੜੀ ਜ਼ਮੀਨ ਹੈ ਪਾਣੀ ਦੇ ਵਿੱਚ ਮਿਲ ਗਈ।
ਕੋਈ ਪ੍ਰਸ਼ਾਸਨ ਵੱਲੋਂ ਮਿਲਿਆ ਤੁਹਾਨੂੰ ਮਦਦ ਦੀ?
ਖਾਲੀ ਗੱਟੇ ਵੇਖ ਕੇ ਆਏ ਅਸੀਂ, ਹੋਰ ਕੁਝ ਨਹੀਂ ਮਿਲਿਆ ਅਜੇ ਤੱਕ। ਕੋਈ ਲੇਬਰ ਨਰੇਗਾ ਵਾਲੀ ਵਿਹਲੀ ਬੈਠੀ ਸੀ, ਮਿੱਟੀ ਦੇ ਪ੍ਰਬੰਧ ਨਹੀਂ ਸੀ ਉਹਨਾਂ ਕੋਲ, ਤੇ ਉਹ ਜਿਹੜੇ ਉੱਥੇ ਢਾਹ ਉਵੇਂ ਪੂਰੀ ਜ਼ੋਰਾਂ ਤੇ ਲੱਗੀ ਹੈ।
ਇਹ ਹੁਣ ਜਿਹੜਾ ਪਾਣੀ ਹੈ, ਇਹ ਕਿੱਥੋਂ ਆ ਰਿਹਾ ਤੇ ਕਿਵੇਂ ਤੁਹਾਡੇ ਖੇਤਾਂ 'ਚ ਵੜ ਰਿਹਾ?
ਇਹ ਸਤਲੁਜ ਦਾ ਹੀ, ਉੱਥੋਂ ਪਾਕਿਸਤਾਨ ਵੱਲੋਂ ਇਹ ਆਉਂਦਾ ਇੱਧਰ ਤੇ ਫਿਰ ਆਪਣੇ ਕ੍ਰਾਸ ਕਰਦਾ ਇੰਡੀਆ ਦੇ ਵਿੱਚ ਆ ਕੇ, ਤਾਂ ਸਾਹਮਣੇ ਬੰਨ ਖੜਾ, ਇੱਥੋਂ ਹੀ ਆ ਰਿਹਾ ਪਾਣੀ ਜੀ।
ਤੇ ਇੱਥੇ ਤਾਰ ਵੀ ਲੱਗੀ, ਫੈਂਸਿੰਗ ਲੱਗੀ ਹੈ।
ਹਾਂ, ਤਾਰ ਦੇ ਵਿੱਚੋਂ ਹੀ ਆ ਰਿਹਾ, ਤਾਰ ਕ੍ਰਾਸ ਕਰਕੇ ਜੀ, ਤੇ ਸਾਰਾ ਪਾਣੀ ਇੱਧਰ ਆ ਰਿਹਾ। ਹਾਲਾਤ ਮਾੜੇ ਹੀ ਨਜ਼ਰ ਆ ਰਹੇ ਨੇ ਸਾਨੂੰ, ਜਿਵੇਂ ਇਹ ਨਾ ਹੋਵੇ ਕਿ ਸਾਡੇ ਨਾਲ 2023 ਵਾਲੀ ਮਾਹੌਲ ਬਣੇ। ਸਾਨੂੰ ਤਾਂ ਇਸ ਏਰੀਏ ਦੇ ਵਿੱਚ ਸਾਡੇ ਨਾਲ ਗਰਦੌਰੀ ਵੀ ਨਹੀਂ ਗਈ ਜਿਹੜਾ ਸਾਨੂੰ ਮੁਆਵਜ਼ਾ ਵੀ ਦਿੱਤਾ ਜਾਂਦਾ, ਅੱਗੇ ਮਿਲ ਜਾਂਦਾ ਸੀ, ਸਾਡੇ ਤੋਂ ਵੀ ਕਿਸੇ ਨੂੰ ਨਹੀਂ ਮਿਲਿਆ। ਤੇ ਅਜੇ ਤਾਂ ਸਾਡੇ 23 ਵਾਲਾ ਜਿਹੜਾ ਸੀ ਪਹਿਲਾ ਹਾਲਾਤ ਸਾਡੇ ਉੱਥੋਂ ਤੱਕ ਅਸੀਂ ਪਹੁੰਚ ਹੀ ਨਹੀਂ ਸਕੇ, 23 ਵਾਲੇ ਵਿੱਚ ਜਿਹੜੇ ਮਾਰ ਇੰਨੀ ਵੀ ਜ਼ਿਆਦਾ ਪਈ ਹੈ।
ਤੇ ਫਿਰ ਕੀ ਸਮਝਦੇ, ਕਿਵੇਂ ਦੇ ਪ੍ਰਬੰਧ ਹੋਣੇ ਚਾਹੀਦੇ ਆ?
ਪ੍ਰਬੰਧ ਹੋਣੇ ਤਾਂ ਸਰਕਾਰਾਂ ਤੇ ਹੀ ਡਿਪੈਂਡ ਹੈ ਜੀ, ਪਬਲਿਕ ਹੀ ਕਰ ਸਕਦੀ। ਸਰਕਾਰ ਨੂੰ ਪਤਾ ਹੀ ਹੈ ਜੋ ਕੁਛ ਹੋ ਰਿਹਾ, ਸਾਰੇ ਗੇੜੇ ਤੇ ਗੇੜਾ ਰੱਖਦੇ, ਪਰ ਕੀਤਾ ਅਜੇ ਤੱਕ ਕਿਸੇ ਕੁਛ ਵੀ ਨਹੀਂ। ਪਿਛਲੀ ਵਾਰੀ ਸਾਨੂੰ ਬੜੀ ਮਾਰ ਪਈ ਬਹੁਤ ਜ਼ਿਆਦਾ ਜੀ, ਕਿਸੇ ਨੂੰ 1 ਰੁਪਈਏ ਤੱਕ ਨਹੀਂ ਮਿਲਿਆ ਕੋਈ ਜਿਹੜਾ ਖਰਾਬਾ ਹੈ ਜੀ।
ਅੱਜ ਪਹਿਲਾ ਦਿਨ ਹੈ ਗੱਟੀ 'ਚ ਪਾਣੀ ਵੜਨ ਦਾ?
ਨਹੀਂ ਜੀ, ਇੱਧਰ ਪਹਿਲਾ ਦਿਨ ਹੈ, ਉਹ ਪਿੱਛੇ ਤਾਂ ਕਿੰਨੇ ਦਿਨ ਹਫ਼ਤਾ ਹੋ ਗਿਆ ਹੋਣਾ, ਤਕਰੀਬਨ ਹਫ਼ਤਾ ਹੋ ਗਿਆ ਲਗਾਤਾਰ ਪਾਣੀ ਚੱਲਿਆ ਜੀ। ਤੇ ਉਹ ਤਾਂ ਫਸਲਾਂ ਤਹਿਸ ਨਹਿਸ ਹੋਈਆਂ ਉੱਧਰ ਤਾਂ। ਕਾਲੂ ਵਾਲਾ ਜਿਹੜਾ ਪਰੇ ਉਹ ਕੰਮੇ ਵਾਲੇ ਝੁੱਗੇ ਹੋ ਗਿਆ, ਟੈਂਡੀ ਵਾਲੇ ਸਾਈਡ ਤੇ।